ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਚੰਡੀਗੜ੍ਹ ਦੇ ਵਿੱਚ ਅਸਤੀਫਾ ਦੇ ਸਕਦੇ ਨੇ ਬੀਜੇਪੀ ਦੇ ਸਾਰੇ ਕੌਂਸਲਰ। ਪ੍ਰਾਪਰਟੀ ਟੈਕਸ ਵਧਾਏ ਜਾਣ ਦੇ ਵਿਰੋਧ ਦੇ ਵਿੱਚ ਸਮੂਹਿਕ ਅਸਤੀਫੇ ਤੇ ਵਿਚਾਰ ਕੀਤਾ ਜਾ ਰਿਹਾ ਹੈ। ਬੀਜੇਪੀ ਮੇਅਰ ਅਤੇ ਕੌਂਸਲਰ ਪ੍ਰਸ਼ਾਸਨ ਦੇ ਫੈਸਲੇ ਤੋਂ ਨਾਰਾਜ਼ ਨੇ। ਕੋਈ ਵੱਡਾ ਫੈਸਲਾ ਲੈ ਸਕਦੇ ਨੇ ਬੀਜੇਪੀ ਦੇ ਕੌਂਸਲਰ। ਸਮੂਹਿਕ ਅਸਤੀਫੇ ਤੇ ਬੀਜੇਪੀ ਕੌਂਸਲਰ ਵਿਚਾਰ ਕਰ ਰਹੇ ਨੇ, ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਜੋ ਕਿ ਚੰਡੀਗੜ੍ਹ ਦੇ ਵਿੱਚ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ, ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ ਤੇ ਇਸ ਦਾ ਬੀਜੇਪੀ ਦੇ ਕੌਂਸਲਰਸ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਵਿਰੋਧ ਦੇ ਵਜੋਂ ਬੀਜੇਪੀ ਦੇ ਸਾਰੇ ਕੌਂਸਲਰ ਆਪਣਾ ਅਸਤੀਫਾ ਦੇ ਸਕਦੇ ਨੇ। ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਮੂਹਿਕ ਅਸਤੀਫੇ ਤੇ ਬੀਜੇਪੀ ਦੇ ਕੌਂਸਲਰ ਵਿਚਾਰ ਕਰ ਰਹੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਸਾਰੇ ਕੌਂਸਲਰਸ ਦੇ ਵੱਲੋਂ ਅਸਤੀਫਾ ਦਿੱਤਾ ਜਾ ਸਕਦਾ ਹੈ। ਪ੍ਰਾਪਰਟੀ ਟੈਕਸ ਵਧਾਏ ਜਾਣ ਦੇ ਵਿਰੋਧ ਦੇ ਵਿੱਚ ਸਮੂਹਿਕ ਅਸਤੀਫੇ ਤੇ ਵਿਚਾਰ ਕੀਤਾ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਚੰਡੀਗੜ੍ਹ ਦੇ ਨਾਲ ਜੁੜੀ ਵੱਡੀ ਖਬਰ, ਬੀਜੇਪੀ ਦੇ ਸਾਰੇ ਕੌਂਸਲਰ ਅਸਤੀਫਾ ਦੇ ਸਕਦੇ ਨੇ।
ਬਿਲਕੁਲ, ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈਗੀ ਉਹ ਵੱਧਦੀ ਜਾ ਰਹੀ ਹੈ ਔਰ ਜਿਸ ਹਿਸਾਬ ਨਾਲ ਜਿਹੜੇ ਟੈਕਸ ਦੀ ਗੱਲ ਹੈ, ਪ੍ਰਾਪਰਟੀ ਟੈਕਸ ਜਿਹੜਾ ਵਧਾਇਆ ਗਿਆ, ਉਹਨੂੰ ਘਟਾਉਣ ਦੀ ਗੱਲਾਂ ਚੱਲਦੀਆਂ ਸੀਗੀਆਂ ਕਿ ਕਿਉਂਕਿ ਬੀਜੇਪੀ ਦੇ ਰਾਜ ਹੈ ਇਸ ਟਾਈਮ, ਮੇਅਰ ਬੀਜੇਪੀ ਦਾ ਹੈ ਔਰ ਉਹਨਾਂ ਨੂੰ ਬੀਜੇਪੀ ਦੇ ਕੱਲ ਮੀਟਿੰਗ ਵੀ ਹੋਈ ਹੈ ਕਮਲਮ ਵਿੱਚ, ਸੈਕਟਰ ਤੇ ਤੇਤੀ ਵਿੱਚ ਬੀਜੇਪੀ ਦਾ ਜਿਹੜਾ ਪਾਰਟੀ ਆਫਿਸ ਹੈ, ਉੱਥੇ ਸਾਰੇ ਪਾਰਸ਼ਦ ਜਿਹੜੇ ਬੀਜੇਪੀ ਦੇ ਚੁਣੇ ਹੋਏ ਪਾਰਸ਼ਦ, ਮੇਅਰ ਤੇ ਪਾਰਟੀ ਪ੍ਰਧਾਨ ਔਰ ਲੀਡਰਾਂ ਦੀ ਮੀਟਿੰਗ ਹੋਈ ਹੈ ਪ੍ਰੋਪਰ। ਉਹਦੇ ਵਿੱਚ ਸਾਰੇ ਪਾਰਸ਼ਦਾਂ ਨੇ ਇੱਕ ਮਤ ਹੋ ਕੇ ਕਿਹਾ ਕਿ ਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜਾਂ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਪਿਆ, ਅਸੀਂ ਲੋਕਾਂ ਨੂੰ ਜਵਾਬ ਵੀ ਦੇਣਾ ਹੈ, ਚੋਣ ਵੀ ਆਉਣ ਵਾਲੇ ਨੇ ਕੁਝ ਮਹੀਨਿਆਂ ਬਾਅਦ, ਤੇ ਜੇ ਐਡਮਿਨਿਸਟ੍ਰੇਸ਼ਨ ਨਹੀਂ ਸੁਣਦਾ ਤਾਂ ਫਿਰ ਸਾਡਾ ਆਪਣੇ ਪਦਾਂ ਤੇ ਬਣੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਇੱਕ ਸਾਮੂਹਿਕ ਜਿਹੜਾ ਅਸਤੀਫਾ ਹੈ ਉਸ ਤੇ ਵੀ ਚਰਚਾ ਚੱਲ ਰਹੀ ਹੈ। ਹਾਲਾਂਕਿ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਅੱਗੇ ਬੀਜੇਪੀ ਦੀ ਕੀ ਰਣਨੀਤੀ ਰਹੇਗੀ, ਕਿਆ ਪ੍ਰਸ਼ਾਸਨ ਨਾਲ ਜਾਂ ਦਿੱਲੀ ਤੱਕ ਜਿਹੜੀ ਗੱਲਬਾਤ ਹੈ ਉਹ ਪਹੁੰਚਾਈ ਜਾ ਰਹੀ ਹੈ, ਉੱਥੇ ਵੀ ਗੱਲਬਾਤ ਚੱਲ ਰਹੀ ਹੈ।
ਜੀ
ਲੇਕਿਨ ਇਹ ਹੋ ਸਕਦਾ ਕਿ ਬੀਜੇਪੀ ਮੇਅਰ ਸੇ ਮੇਅਰ ਸਮੇਤ ਜਿਹੜੇ ਬੀਜੇਪੀ ਦੇ ਪਾਰਸ਼ਦ ਨੇ ਉਹਨਾਂ ਨਾਲ ਸਾਫ਼ ਕਹਿਤਾ ਕਿ ਜੇ ਸਾਡੀ ਨਹੀਂ ਸੁਣੀ ਜਾ ਰਹੀ ਹੈ ਤਾਂ ਫਿਰ ਅਸੀਂ ਰਿਜ਼ਾਈਨ ਕਰਨ ਤੋਂ ਵੀ ਨਹੀਂ ਚੁੱਕਾਂਗੇ।
ਉਮੇਸ਼, ਇਹ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ, ਕਦੋਂ ਇਹ ਫੈਸਲਾ ਲਿਆ ਗਿਆ, ਕਿੰਨਾ ਪਹਿਲਾਂ ਦੇ ਮੁਕਾਬਲੇ ਵਾਧਾ ਕੀਤਾ ਗਿਆ?
ਦੇਖੋ ਪ੍ਰਾਪਰਟੀ ਟੈਕਸ, ਕਿਉਂਕਿ ਦੇਖੋ ਚੰਡੀਗੜ੍ਹ ਨਗਰ ਨਿਗਮ ਜਿਹੜਾ ਹੈਗਾ ਜਾਂ ਐਮਸੀ ਵਿੱਚ ਕੋਈ ਪੈਸਾ ਨਹੀਂ ਹੈ, ਸੈਲਰੀ ਦੇਣ ਨੂੰ ਵੀ ਪੈਸਾ ਨਹੀਂ ਹੈ, ਖਸਤਾ ਹਾਲਤ ਹੈ, ਆਰਥਿਕ ਤੌਰ ਤੋਂ ਕਮਜ਼ੋਰ ਹੋ ਚੁੱਕੀ ਹੈ ਐਮਸੀ। ਔਰ ਇਹ ਇਹ ਪਿਛਲੇ ਕੁਝ ਟਾਈਮ ਤੋਂ ਲਗਾਤਾਰ ਜਦੋਂ ਤੋਂ ਨਵੇਂ ਮੇਅਰ ਬੀਜੇਪੀ ਦੇ ਬਣੇ ਨੇ, ਉਹਨਾਂ ਦੇ ਸਾਹਮਣੇ ਇੱਕ ਚੁਣੌਤੀ ਹੈ। ਪਿਛਲੇ ਲਗਾ ਲਓ ਕਿ ਜਦੋਂ ਟੈਕਸ ਵਧਾਇਆ ਗਿਆ ਕੁਝ ਮਹੀਨੇ ਪਹਿਲਾਂ, ਉਸ ਤੋਂ ਬਾਅਦ ਇਹ ਵਿਰੋਧ ਉੱਠਣਾ ਹੋ ਗਿਆ ਸੀਗਾ ਪਿਛਲੇ ਪਿਛਲੇ ਮਹੀਨੇ ਕਿ ਇਹ ਇੰਨਾ ਜ਼ਿਆਦਾ ਲੋਕਾਂ ਦੇ ਉੱਪਰ ਟੈਕਸ ਨਹੀਂ ਥੋਪਣਾ ਚਾਹੀਦਾ ਸੀ ਔਰ ਪ੍ਰਸ਼ਾਸਨ ਨਾਲ ਲਗਾਤਾਰ ਗੱਲਬਾਤ ਵੀ ਚੱਲਦੀ ਰਹੀ ਹੈ, ਲੇਕਿਨ ਹਾਲੇ ਟੈਕਸ ਘਟਾਇਆ ਨਹੀਂ ਗਿਆ। ਔਰ ਇਸੇ ਕਰਕੇ ਬੀਜੇਪੀ ਦੇ ਪਾਰਸ਼ਦਾਂ ਦਾ ਕਹਿਣਾ ਕਿ ਜਦੋਂ ਪ੍ਰਸ਼ਾਸਨ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ ਹੈ, ਅਫਸਰ ਨਹੀਂ ਸੁਣ ਰਹੇ ਹੈ, ਤਾਂ ਫਿਰ ਉਹਨਾਂ ਨੂੰ ਆਪਣੇ ਪਦਾਂ ਤੇ ਰਹਿਣ ਦਾ ਜਾਂ ਆਪਣੇ ਚੁਣੇ ਹੋਏ ਨੁਮਾਇੰਦਿਆਂ ਨਾਲ ਕੋਈ ਰਹਿਣ ਦਾ ਕੋਈ ਤੁਕ ਨਹੀਂ ਬਣਦਾ।
ਜੀ
ਇਸ ਕਰਕੇ ਸਾਮੂਹਿਕ ਅਸਤੀਫੇ ਦੀ ਜਿਹੜੀ ਇਹ ਗੱਲ ਉਹ ਸਾਹਮਣੇ ਨਿਕਲ ਕੇ ਆ ਰਹੀ ਹੈ।
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਸਾਰੇ ਕੌਂਸਲਰਸ ਅਸਤੀਫਾ ਦੇ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਾਪਰਟੀ ਟੈਕਸ ਵਧਾਏ ਜਾਣ ਦੇ ਵਿਰੋਧ ਦੇ ਵਿੱਚ ਸਮੂਹਿਕ ਅਸਤੀਫੇ ਤੇ ਵਿਚਾਰ ਕੀਤਾ ਜਾ ਰਿਹਾ ਹੈ।